ਆ ਲਖੈਰ ਸੁਖਰੇ ਕੇ ਮੁੰਡੇ ਦਾ ਵਿਆਹ ਪਹਿਲਾ ਹੋਣ ਲੱਗਾ ਹਾਂਜੀ ਅੱਲਾਹ ਤਾਲਾ ਦੂਜੇ ਵਿਆਹ ਤੇ ਕੋਈ ਨਹੀਂ ਆ ਮੈਂ ਕਿਹਾ ਘੱਟ ਖਰਚਾ ਕਰਾਂਗੇ ਇਸ ਵਿਆਹ ਦੇ ਦੂਜਾ ਇਹਦਾ ਪਹਿਲਾ ਬੜਾ ਔਖਾ ਜ਼ਰੇ ਚੜਿਆ ਘਰ ਦੇ ਵਿੱਚ ਰੋਟੀ ਪੱਕਦੀ ਆ ਦੇਗਾਂ ਪੱਕਦੀਆਂ ਹਰ ਚੀਜ਼ ਮੋਸਟਲੀ ਵੈਸੇ ਮੈਰਿਜ ਹਾਲ ਦੇ ਵਿੱਚ ਲੋਕੀ ਕਰਦੇ ਆ ਵਲੀਮਾ ਤਾਂ ਖਾਸ ਤੌਰ ਤੇ ਜਿਹਨੂੰ ਰਿਸੈਪਸ਼ਨ ਆਪਾਂ ਕਹਿੰਦਾ ਤਾਂ ਪਰ ਇੱਥੇ ਰਿਸੈਪਸ਼ਨ ਜਿਹੜੀ ਆ ਇਹ ਉਦਾਂ ਅਸੀਂ ਕਰੀਦੀ ਆ ਆਪੇ ਕੋਇਆ ਇਹ ਫਲੂਟਰੀ ਆ ਏ ਫਲੂਟਰੀ ਆ ਫਲੂਟਰ ਤੇ ਨਹੀਂ ਆ ਜਾਂਦੀ ਕਰੋ ਯਾਰ ਦੁਪਹਿਰ ਨੂੰ ਯਾਰ ਫਲੂਟਰੀ ਫਲੂਟਰ ਦੀ ਫਲੂਟਰੀ ਆ ਇਹ ਮੈਨੂੰ ਲੱਗਾ ਵੱਡੇ ਫਲੂਟਰ ਨੇ ਮੁੰਡਾ ਦਿੱਤਾ ਵਿਆਹ ਸਿਰ ਤੇ ਆ ਤਾਂ ਸੂਰ ਨਹੀਂ ਮੈਨੂੰ ਤੁਸੀਂ ਲੈ ਕੇ ਦਿੱਤਾ ਤਾਂ ਅੱਲਾ ਰਹਿਮ ਕਰੇ ਕਮੰਦਾ ਤੂੰ ਆ ਕਿ ਮੈਂ ਕਮਾਉਣੀ ਆ ਤੂੰ ਲੈ ਕੇ ਦੇਣੇ ਸਾਨੂੰ ਕਿ ਤੁਸੀਂ ਚਾਹ ਦਿਓ ਗੱਲ ਗਲਤ ਹੋ ਗਈ ਆ ਥੋੜੇ ਹੈ ਨਾ ਕਹਿੰਦਾ ਜਿੱਦਣ ਆ ਮਰਿਆ ਨਾ ਪਿਆਲੇ ਕਬਰਸਤਾਨ ਵਾਲਾ ਜਿਹੜਾ ਸਾਡਾ ਕਬਰਸਤਾਨ ਆ ਉੱਥੇ ਜਸ਼ਨ ਹੋਣਾ ਕੀੜਿਆਂ ਨੇ ਅੰਡਰਗਰਾਉਂਡ ਹੀ ਕਹਿਣਾ ਪਹੁੰਚੋ ਪਹੁੰਚੋ ਸੇਲਾ ਆ ਗਿਆ ਕਬਰਾਂ 'ਚ ਅੱਜ ਸਲਾਮ ਵਾਲੇਕਮ ਜੀ ਕੀ ਹਾਲ ਚਾਲ ਆ ਉਮੀਦ ਕਰਦੇ ਆ ਵਧੀਆ ਹੋਵੋਗੇ ਵੈਲਕਮ ਆ ਜੀ ਦੇ ਨਵੇਂ ਵਲੌਗ ਚ ਸਵਾਗਤ ਆ ਜੀ ਆਨੂ ਆਖਦੇ ਨਵੇਂ ਵਲੌਗ ਦੇ ਵਿੱਚ ਤੇ ਅੱਜ ਦਾ ਵਲੌਗ ਕਰਦੇ ਆ ਸ਼ੁਰੂ 12 ਵਜ ਗਏ ਆ ਕਿਉਂਕਿ ਤੁਹਾਨੂੰ ਪਤਾ ਮੈਂ ਵਲੌਗ ਥੋੜਾ ਜਿਹਾ ਲੇਟ ਸ਼ੁਰੂ ਕਰਦਾ ਹੁੰਦਾ ਜਿਵੇਂ ਸਾਰਿਆਂ ਨੂੰ ਪਤਾ ਹੀ ਆ ਸੋ ਆਪਾਂ ਹੁਣ ਵਲੌਗ ਕਰਤਾ ਸ਼ੁਰੂ ਤੇ ਹੁਣ ਸ਼ਾਮ ਤੱਕ ਰਹਿਣਾ ਆਪਾਂ ਚੱਲ ਸੋ ਚੱਲ ਕਿਉਂਕਿ ਜਿਹੜਾ ਤੁਰੇ ਫੇਰੇ ਵਾਲਾ ਵਲੌਗ ਹੁੰਦਾ ਜਾਂ ਤੁਰੇ ਫੇਰੇ ਦੇ ਵਿੱਚ ਜਿਹੜੀਆਂ ਚੀਜ਼ਾਂ ਆਉਣੀਆਂ ਉਹ ਆਪਾਂ ਤੁਹਾਨੂੰ ਦਿਖਾਉਣੀਆਂ ਵਾ ਸੋ ਇਸ ਟਾਈਮ ਆਪਾਂ ਜਾ ਰਹੇ ਆਂ ਸ਼ਹਿਰ ਸ਼ਹਿਰ ਚੀ ਲਾੜਾ ਕੇ ਪਾਸ ਵੈਸੇ ਲੱਗਦਾ ਨਹੀਂ ਮੈਂ ਹਮੇਸ਼ਾ ਬੋਲਦਾ ਲੇਕਿਨ ਫਿਰ ਵੀ ਚਲੋ ਮਾਸ਼ਾਅੱਲਾ ਲਾੜਾ ਤੇ ਹੁਣ ਅਸੀਂ ਜਾ ਰਹੇ ਆਂ ਸ਼ਹਿਰ ਸ਼ਹਿਰੋਂ ਅਸੀਂ ਉਧਰ ਬਿੱਦਮੇਵਾ ਲੈ ਕੇ ਆਂਦਾ ਸੀ ਚੱਕ ਕੇ ਲੇਕਿਨ ਉਹ ਥੋੜਾ ਸੀ ਸੋ 300 ਬੰਦੇ ਦਾ ਬਿੱਦਮੇਵਾ ਨਹੀਂ ਸੀ 150 ਦਾ ਸੀ ਤਕਰੀਬਨ ਤਾਂ ਇੱਕ ਤੋੜਾ ਇੱਕ ਗੱਟੂ ਇੱਕ ਬੋਰਾ ਆਪਾਂ ਫਿਰ ਦੁਬਾਰਾ ਲੈ ਕੇ ਆਉਣਾ ਹੁਣ ਤਾਂ ਇੱਕ ਤੋਂ ਛੋਟੇ-ਮੋਟੇ ਕੰਮ ਆ ਉਹ ਕਰਨੇ ਆ ਸੋ ਤੁਹਾਨੂੰ ਬਾਜ਼ਾਰ ਵਿਜ਼ਿਟ ਕਰਾਵਾਂਗੇ ਜਾਂ ਛੋਟੀਆਂ-ਮੋਟੀਆਂ ਜਿਹੜੀਆਂ ਚੀਜ਼ਾਂ ਰਸ ਚੌਣੀਆਂ ਤੁਹਾਨੂੰ ਦਿਖਾਉਂਦੇ ਜਾਵਾਂਗੇ ਨਾਲ-ਨਾਲ ਤਾਂ ਜ਼ਿਲ੍ਹਾ ਸਾਈਵਾਲ ਤਹਿਸੀਲ ਚੀਚਵ ਤਾਨੂੰ ਪਤਾ ਲੱਗਿਆ ਹੋਣਾ ਮਿੰਟ ਗੁਮਰੀ ਦੀ ਤਹਿਸੀਲ ਹੈ ਸੋ ਜਾ ਰਹੇ ਆ ਸੋ ਲੈਟਸ ਗੋ ਆਜੋ ਲੋ ਜੀ ਬੇਦਾਂ ਵਾਲੀ ਦੁਕਾਨ ਤੇ ਆ ਗਏ ਆ ਤੇ ਭਾਈ ਕੋ ਬਦਾਂ ਇਹ ਬਿੱਦ ਕਰਾ ਲਈ ਠੀਕ ਹੈ ਜੀ ਕਿੰਨੀ ਹੋਈ ਪਹਿਲਾਂ ਬਿੱਦ ਸਵਾ ਮਨ ਭਨ ਬਿੱਦ ਕਰਵਾਈ ਤੇ ਵਿੱਚ ਕੀ ਕੀ ਆ ਇਹਨਾਂ ਨੇ ਮਾਸ਼ਾਅੱਲਾ ਪੋਆਇਆ ਸੀਗਾ ਛਵਾਰਾ ਖੋਪਰਾ ਗਰੀਬ ਖੁਬਾਨੀ ਸੌਗੀ ਪਿਸਤਾ ਕਾਜੂ ਔਰ ਅੰਜੀਰ ਅਖਰੋਟ ਗਿਰੀ ਮੈਂ ਮੈਨੂੰ ਕਹਿੰਦੇ ਸੀ ਮੈਂ ਕਹਿੰਦੀ ਆਪਾਂ ਖਰੋਟ ਸਾਬੂਲ ਡਾਲ ਲੈ ਅੱਛਾ ਅੱਛਾ ਮਾਸ਼ਾਅੱਲਾ ਬੜਾ ਪਿਆਰਾ ਨਜ਼ਾਮ ਕੀਤਾ ਅਲਹਮਦੁਲਿਲਾਹ ਦਾ ਨੇ ਤਕਰੀਬਨ ਦੂਸਰਾ ਪੈਕਟ ਵੀ 4-450 ਬਣਾਇਆ ਅੱਛਾ ਬਹੁਤ ਖੂਬਸੂਰਤ ਬਣਵਾਇਆ ਇਹਨਾਂ ਨੇ ਅੱਲਾ ਬਰਕਤ ਦੇਵੇ ਮਾਸ਼ਾਅੱਲਾ ਹਾਂ ਲੱਖ ਖੈਰ ਸੁਖ ਰਹਿ ਕੇ ਮੁੰਡੇ ਦਾ ਵਿਆਹ ਪਹਿਲਾ ਹੋਣ ਲੱਗਾ ਹਾਂਜੀ ਅੱਲਾ ਤਾਲਾ ਦੂਜੇ ਵਿਆਹ ਤੇ ਕੋਈ ਨਹੀਂ ਆਪਾਂ ਮੈਂ ਕਿਹਾ ਘੱਟ ਖਰਚਾ ਕਰਾਂਗੇ ਇਹ ਦੂਜਾ ਇਹਦਾ ਪਹਿਲਾ ਬੜਾ ਔਖਾ ਸਿਰੇ ਚੜਿਆ ਚਲੋ ਭਾਜੀ ਬਹੁਤ ਸ਼ੁਕਰੀਆ ਹੈ ਜੀ ਤਾਂ ਇੱਕ ਸਾਡਾ ਗੱਟੂ ਇੱਕ ਲੈ ਗਏ ਸੀ ਤਾਂ ਇੱਕ ਰਹਿ ਗਿਆ ਚਲੋ ਜੀ ਗੱਟੂ ਸਾਡਾ ਪਿਆਜ ਇਹਦੇ ਵਿੱਚ ਸਾਰਾ ਸਮਾਨ ਸਾਮੂਹ ਜੋ ਵੀ ਆ ਇਹ ਆਪਾਂ ਹੁਣ ਚੱਕ ਕੇ ਤਾਂ ਵਾਦਿਆਂ ਗਾਂ ਨੂੰ ਚਲੋ ਸਰ ਲਓ ਜੀ ਆ ਜਾ ਆ ਜਾ ਆ ਜਾ ਜਦ ਪਹਿਲੀ ਵਾਰੀ ਜ਼ਿੰਦਗੀ ਚੋਂ ਮਰ ਗਿਆ ਆਏ ਹਾਏ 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 ਵਾਕੇ ਮਰ ਗਿਆ ਹਾਏ ਵਾਕੇ ਆਈ ਸਸਤਾ ਉਹ ਸਦਾ ਜਨਾ ਹਲਕਾ ਵਾਂ ਆ ਮਗਰ ਹੌਲੀ ਵਿਆਹ ਦੀਆਂ ਤਿਆਰੀਆਂ ਆਉਂਦੀਆਂ ਵਿਆਹ ਵਾਲਾ ਮੁੰਡਾ ਸਿਰਫ ਕੰਮ ਹੀ ਕਰਦਾ ਕਰਵਾਉਂਦਾ ਵਿਆਹ ਵਾ ਹਿੱਲ ਕੇ ਨਹੀਂ ਰਾਜੀ ਲੈ ਜਾਓ ਲੈ ਜਾਓ ਲੋ ਜੀ ਚਾਹ ਆ ਗਈ ਆ ਤੇ ਆ ਸਾਨੂੰ ਲੈ ਗਿਆ ਇੰਨਾ ਸਲੋ ਬੰਦਾ ਇੰਨਾ ਸਲੋ ਬੰਦਾ ਸਾਰੇ ਕੰਮ ਕਰਨ ਵਾਲੇ ਪਏ ਆ ਕੰਮ ਦੇ ਉੱਤੇ ਕੰਮ ਚੜਿਆ ਹੋਇਆ ਨਹੀਂ ਜਿੰਨ ਕਹਿੰਦਾ ਰਾਣੇ ਤੇ ਰਾਣਾ ਉਹ ਵਾਲਾ ਕੰਮ ਤੇ ਕੰਮ ਠੀਕ ਆ ਬਲਾਗ ਨਾ ਬਣਾਉਣਾ ਨਾ ਕਮੇਸੀ ਪੁੱਛਣਾ ਯਾਰ ਮੇਰੀ ਗੱਲ ਸੁਣ ਲੈ ਮੈਂ ਵਲੌਗ ਦੇ ਮੈਂ ਵਲੌਗ ਵੈਸੇ ਵੀ ਬਣਾ ਰਿਹਾ ਜੇ ਮੈਂ ਵਲੌਗ ਇੱਥੇ ਨਾ ਬਣਾਉਣਾ ਹੁੰਦਾ ਤੇ ਮੈਂ ਕਿਤੇ ਹੋਰ ਚੱਲ ਜਾਣਾ ਤੈਨੂੰ ਵੀ ਪਤਾ ਠੀਕ ਆ ਪਰ ਵਲੌਗ ਤਾਂ ਮੈਂ ਚੱਲ ਬਣਾਉਣਾ ਸੀ ਪਰ ਹੁਣ ਕੰਮ ਹੁੰਦੇ ਪਿਆ ਤੇਰੇ ਫਾਇਦਾ ਨਹੀਂ ਇਹਨੂੰ ਭੇਜ ਆਉਂਗਾ ਲੈ ਕੇ ਆ ਸਭ ਤੋਂ ਪਹਿਲਾਂ ਤਾਂ ਹੁਣ ਆਪਾਂ ਨਾ ਥਾਂ ਸਾਫ਼ ਕਰਨਾ ਇੱਕ ਬਹੁਤ ਹੀ ਸੁਆਦੀ ਕੰਮ ਸ਼ੁਰੂ ਕੀਤਾ ਕਿ ਜਲੇਬੀਆਂ ਕੱਢਣੀਆਂ ਵਿਆਹ ਤੇ ਜਿਵੇਂ ਪੁਰਾਣੇ ਟਾਈਮ ਦੇ ਵਿੱਚ ਮਠਿਆਈ ਵਾਲਾ ਜਲੇਬੀਆਂ ਵਾਲਾ ਹਲਵਾਈ ਬੈਂਦਾ ਸੀ ਉਹ ਸੇਮ ਆਪਾਂ ਜਿਹੜਾ ਹਲਵਾਈ ਬਣਾਵਾ ਤਾਂ ਉਹ ਜਿਹੜੀ ਥਾਂ ਵਾ ਚਾਹ ਫੜੀ ਮੜੀ ਜੀ ਯਾਰ ਲੋ ਜੀ ਇਹ ਆ ਥਾਵਾਂ ਆ ਜਿਹੜੀ ਆ ਇਹ ਵੇਖਣ ਨੂੰ ਤਾਂ ਹੁਣ ਇਹ ਤਾਂ ਲੱਗਦੀ ਪਈ ਆ ਜਿਵੇਂ ਬੜਾ ਇਟਾਂ ਸਿੱਟੀਆਂ ਤੇ ਪਤਾ ਨਹੀਂ ਕੀ ਥਾਵਾਂ ਪਰ ਇਹ ਬੜਾ ਮਾਹੌਲ ਬਣਾ ਲੈਣਾ ਕਿਉਂਕਿ ਜਦੋਂ ਲਾਈਟਾਂ ਵਗੈਰਾ ਲੱਗ ਜਾਣੀਆਂ ਨੇ ਤੇ ਸਾਰੇ ਤਾਂ ਆ ਜਿਹੜਾ ਦਰਖਤ ਛੱਡਿਆ ਇਹਨੇ ਆ ਟਹਿਣੀਆਂ ਛੱਡੀਆਂ ਹੋਈਆਂ ਉੱਤੇ ਲਾਈਟਾਂ ਲਵਾਉਣ ਵਾਸਤੇ ਤਾਂ ਜਦੋਂ ਆਪਾਂ ਇੱਥੇ ਲਾਈਟਾਂ ਲੱਗ ਗਈਆਂ ਤੇ ਇੱਥੇ ਵੀ ਲੱਗੀਆਂ ਤਾਂ ਆ ਥਾਵ ਬਹੁਤ ਜ਼ਿਆਦਾ ਸੋਹਣਾ ਬਣ ਜਾਣਾ ਚਾਰ ਕਿ ਲੜੀਆਂ ਇਹਦੇ ਇਸ ਕੰਨ ਤੇ ਸਿੱਟ ਦਵਾਂਗੇ ਤਾਂ ਸੋਹਣੀਆਂ ਲੱਗੂਗੀਆਂ ਆ ਹੁਣ ਜਿਹੜੀਆਂ ਮੱਜਾਂ ਵਾਂ ਆਈਆਂ ਰੂੜੀ ਰਾੜੀ ਲੱਗੀ ਹੋਈ ਆ ਇਹ ਸਾਰੀ ਜਿਹੜੀ ਆ ਕਰਾਏ ਨਾਲ ਚੱਕ ਕੇ ਤਾਂ ਫਿਰ ਇਹਨੂੰ ਕਰ ਦੇਣਾ ਆਪਾਂ ਸੋਨਾ ਬੜਾ ਵਾਇੰਡਪ ਤਾਂ ਕਿ ਘਰ ਦਾ ਜਿਹੜਾ ਮੂਹਰਾ ਮੂਰਲਾ ਹਿੱਸਾ ਨਾ ਘਰ ਦਾ ਸਾਹਮਣਲਾ ਹਿੱਸਾ ਉਹ ਜਿਆਦਾ ਥੋੜਾ ਸੋਨਾ ਹੋ ਜਵੇ ਸੋ ਫਿਲਹਾਲ ਹੁਣ ਇਹਨੂੰ ਕੱਲ ਦੇਣਾ ਡੀਜ਼ਲ ਲੈਣ ਮੁੰਡੇ ਨੂੰ ਡੀਜ਼ਲ ਲਿਆ ਵੀ ਟਰੈਕਟਰ ਚ ਪਾ ਕੇ ਤਾਂ ਫਿਰ ਇੱਥੇ ਮਰਦੇ ਆ ਕਰਾਇਆ ਜੋ ਸੋਨਾ ਬੜਾ ਸਾਫ਼ ਹੋ ਗਿਆ ਨਾ ਤੇ ਇਹ ਆ ਵੀ ਨਿਜ਼ਾਮ ਬੜਾ ਸੋਹਣਾ ਲੱਗੂਗਾ ਵੇਖ ਸਾਦਿਓ ਆ ਥਾਂ ਵੀ ਪਹਿਲਾਂ ਪਹਿਲਾਂ ਸੋਚਿਆ ਸੀ ਵੀ ਇੱਥੇ ਲਾਵਾਂਗੇ ਸਾਰਾ ਟੈਂਡ ਸ਼ੈਂਟ ਇਹ ਉਹ ਕਿਉਂਕਿ ਸਾਡੇ ਨਾ ਵਿਆਹ ਜਿਹੜੇ ਮੋਸਟਲੀ ਢੇਰਿਆਂ ਦੇ ਖਾਸ ਤੌਰ ਤੇ ਮਤਲਬ ਇਥੋਂ ਥਾਵਾਂ ਦੇ ਉਹ ਵਿਆਹ ਹੁੰਦੇ ਆ ਘਰ ਦੇ ਵਿੱਚ ਰੋਟੀ ਪੱਕਦੀ ਆ ਦੇਗਾਂ ਪੱਕਦੀਆਂ ਹਰ ਚੀਜ਼ ਮੋਸਟਲੀ ਵੈਸੇ ਮੈਰਿਜ ਹਾਲ ਦੇ ਵਿੱਚ ਲੋਕੀ ਕਰਦੇ ਆ ਵਲੀਮਾ ਤਾਂ ਖਾਸ ਤੌਰ ਤੇ ਜਿਹਨੂੰ ਰਿਸੈਪਸ਼ਨ ਆਪਾਂ ਕਹਿੰਦਾ ਤਾਂ ਪਰ ਇੱਥੇ ਰਿਸੈਪਸ਼ਨ ਜਿਹੜੀ ਆ ਇਹ ਉਦਾਂ ਅਸੀਂ ਕਰੀਦੀ ਆ ਆਪ ਹੀ ਸਾਰਾ ਕੁਝ ਮੈਨੇਜਮੈਂਟ ਆਪ ਹੀ ਰੋਟੀ ਪਕਣੀ ਆਪ ਹੀ ਸਾਰਾ ਕੁਝ ਇੱਥੇ ਕਰਨਾ ਸੋ ਉਹ ਬਹੁਤ ਆ ਸੁਆਦ ਆਈ ਥਿੰਕ ਸੋ ਉਹ ਕਰਦੇ ਆ ਇੱਕ ਵਾਰੀ ਫਿਲਹਾਲ ਵੈਸੇ ਮੁੰਡੇ ਦੀ ਜਿਹੜੀ ਕਿਵੇਂ ਬਰਾਤ ਆ ਉਹ ਜਾਣੀ ਹੈਗੀ ਆ ਮੈਰਿਜ ਹਾਲ ਦੇ ਵਿੱਚ ਹੀ ਉਹ ਅਗਲੇ ਆਨੇ ਨਹੀਂ ਕੀਤਾ ਪਰ ਅਸੀਂ ਮੈਰਿਜ ਹਾਲ ਚ ਨਹੀਂ ਕਰਨਾ ਆਪਾਂ ਇੱਥੇ ਹੀ ਜਿਹੜਾ ਸਾਰਾ ਮਹਿੰਦੀ ਵੀ ਤਾਂ ਵਲੀਮਾ ਵੀ ਮਤਲਬ ਰਿਸੈਪਸ਼ਨ ਜਿਹੜੀ ਇੱਥੇ ਹੋਊਗੀ ਸੋ ਬਸ ਚਾਹ ਪੀ ਲਈਏ ਚਾਹ ਪੀ ਕੇ ਡੀਜ਼ਲ ਮੰਗਵਾਈਏ ਤਾਂ ਟਰੈਕਟਰ ਸਟਾਰਟ ਕਰਦੇ ਆ ਦੋ ਭਾਜੀ ਪੈਸੇ ਹਾਂ ਲੈ ਹੋ ਗਏ ਆ ਲੋ ਮੈਂ ਵਲੌਗ ਵਾਸਤੇ ਰੁਕੇ ਸੀ ਮੈਂ ਕਹਾ ਮੈਂ ਸਾਰਿਆਂ ਨੂੰ ਖਾਵਾ ਦਵਾ ਵੀ ਇਹਨੇ ਸਿਰਫ ਯਾਰ ਹੀ ਕੱਢਿਆ ਆ ਜਿਹੜਾ ਬਣਿਆ ਨਹੀਂ ਵੀਡੀਓ ਚਲੋ ਜਾ ਬਈ ਅਲੀ ਪਹੁੰਚੋ ਲੋ ਜੀ ਸਬਜੀ ਵਾਲਾ ਆ ਗਿਆ ਸਬਜੀ ਸਾਡੇ ਵੇਖਦੀ ਆ ਐ ਰਕਸ਼ੀਆਂ ਤੇ ਰੀੜੀਆਂ ਤੇ ਉਸਤਾਦ ਗੰਡੇ ਕਿਨੇ ਰੁਪਏ ਕਿਲੋ ਆ ਗੰਡੇ ਭਾਜੀ 130 ਵੀ ਆ 140 ਵੀ ਆ ਇਹ ਕੀ ਰੌਲਾ ਉਹ ਕਿੰਨੇ ਨੂੰ ਆ ਉਹ ਜਿਹੜੇ ਪਏ ਆ 140 140 ਰੁਪਏ ਆ ਆ 130 ਤੇ ਆ ਆ ਟਮਾਟਰ ਟਮਾਟਰ ਪਿਆਵਾਂ ਦੇ ਮਿਰਚਾਂ ਚਿੱਟਾ ਗੰਡਾ ਚਿੱਟਾ ਗੰਡਾ ਵਾ ਚਾਚਾ ਆਇਆ ਬਾਬਾ ਆਇਆ ਮੇਰਾ ਹੈ ਬਾਬਾ ਸੁਣਾ ਕਿਦਾਂ ਬੱਲੇ ਦਵਾਵਾ ਫਰਸਟ ਕਲਾਸ ਕਰਾ ਮਾਲਕ ਦੇ ਰੰਗ ਆ ਆ ਸਾਈਕਲ ਤੇ ਦੂਰਿਆ ਫਿਰਦਾ ਅੱਜ ਪਰੇ 50 ਰੁਪਏ ਟੂੜੀ ਚਕਾਰ ਰਿਆ ਵਾ ਕਿਨੂੰ ਹਾਂਜੀ ਮਲਾਦਾਂ ਨੂੰ ਸਾਹ ਨੂੰ ਚੱਲਣਾ ਬੰਦ ਗੋਬੀ ਵੀ ਕਹਿੰਦਾ ਵਾ ਬੰਦ ਗੋਬੀ ਕਿਨੇ ਨੂੰ ਆ ਹਾਂ ਬੰਦ ਗੋਬੀ ਕਿਨੇ ਨੂੰ ਆ 80 ਰੁਪਏ 80 ਰੁਪਏ ਆ ਬੰਦ ਗੋਬੀ ਹਾਂਜੀ ਹੈ ਸੁੱਤਾ ਪਿਆ ਖੀਰਾ ਸੁੱਤਾ ਪਿਆ ਖੀਰਾ ਕੀ ਹੁੰਦਾ ਉਹ ਖੀਰਾ ਯਾਰ ਸਾ ਜਾਗਦਾ ਖੀਰਾ ਅੱਛਾ ਜਾਗਦਾ ਖੀਰਾ ਹੋਰ ਮਾਲਟੇ ਨੇ ਮਾਲਟੇ ਕਿਨੇ ਰੱਖੇ ਨਿਗੇ ਨਿਗੇ ਉੱਤਰ ਹੁੰਦੀ ਜਾਂਦਾ ਓਏ ਆ ਫਲੂਟਰੀ ਆ ਇਹ ਇਹ ਫਲੂਟਰੀ ਆ ਫਲੂਟਰ ਤੇ ਨਹੀਂ ਆ ਇਹ ਜਾਂਦੀ ਕਰੋ ਯਾਰ ਦੁਪਹਿਰ ਨੂੰ ਯਾਰ ਫਲੂਟਰੀ ਫਲੂਟਰ ਦੀ ਫਲੂਟਰੀ ਆ ਇਹ ਮੈਨੂੰ ਲੱਗਾ ਵੱਡੇ ਫਲੂਟਰ ਨੇ ਮੁੰਡਾ ਦਿੱਤਾ ਚਲੋ ਖੈਰ ਇਹ ਸਬਜੀ ਸੂਬਜੀ ਲੈ ਲੈਣ ਤਾਂ ਫਿਰ ਵਾਦਿਆਂ ਟਰੈਕਟਰ ਆਉਂਦਾ ਵਾ ਤਾਂ ਫਿਰ ਕਿਰਾਇਆ ਮਾਰਦੇ। ਲੋ ਜੀ ਜਿੰਨੀ ਦੇਰ ਲੋ ਜੀ ਜਿੰਨੀ ਦੇਰ ਕਿਰਾਇਆ ਨਹੀਂ ਆਉਂਦਾ ਆਪਾਂ ਉਹਨੇ ਦੇਰ ਘਰੇ ਆ ਗਏ ਇੱਕ ਮਹਿਮਾਨ ਆਈ ਪ੍ਰੋਣਾ ਆਈ ਤਾਂ ਬੇਬੇ ਨੇ ਮੈਂ ਕਿਹਾ ਚਾਹ ਬਣਾ ਦਿਓ ਚਾਹ ਆਪਣੀ ਬਣਦੀ ਪਈ ਆ ਰਿਜਦੀ ਪਈ ਆ। ਰਿਜਦੀ ਆ ਬਣ ਗਈ ਆ। ਹਾਂ। ਚਲੋ ਬਸ ਇੱਕ ਵਾਰੀ ਚਾਹ ਪੀ ਲਈਏ ਤਾਂ ਚਾਹ ਪੀ ਕੇ ਆਪਾਂ ਫਿਰ ਜਾਂਦੇ ਆ ਉਧਰ ਤਾਂ ਇਹ ਨਿਬੜ ਹੀ ਜਾਵੇ। ਮੈਂ ਕਹਿੰਨਾ ਮੈਂ ਕਿਹਾ ਤੁਸੀਂ ਤੇ ਸਾਡੇ ਮੋਰਾਂ ਬਹੁਤ ਕੰਮ ਕੀਤਾ ਹੁਣ। ਤਾਬੋਸ ਫਾਈਆਂ ਆਣ ਕੇ ਕੀਤੀਆਂ ਜਿਹੜੀਆਂ ਰਾਤ ਦਾ ਗੰਦ ਪਾਇਆ ਸੀ ਤੂੰ ਦੋਨਾਂ ਕਮਰਿਆਂ ਦੇ ਵਿੱਚ ਚਾਹ ਬਣਾਈ ਸਿਲੰਡਰ ਤੇ ਡੋਲੀ ਕੀ ਕੁਛ ਕੀਤਾ ਸੀ ਤੂੰ ਸਾਰਾ ਆਣ ਕੇ ਸਾਫ਼ ਕੀਤਾ ਮੈਂ ਬੇਬੇ ਇੰਨਾ ਤਾਂ ਨਹੀਂ ਖਲਾਰਾ ਪਾਇਆ ਧੋਣ ਵਾਲੇ ਪਏ ਉਹ ਸੁਬਾ ਧੋਂਗੀ ਤੁਸੀਂ ਨਾ ਦੋਨੇ ਖਰਾਬ ਆ ਸਕਉਣ ਵਾਲੀ ਵੀ ਧੋਣ ਵਾਲੀ ਵੀ ਤੇ ਮੈਂ ਤੇਰੇ ਬੂਣ ਆਖਿਆ ਕੱਲ ਨੂੰ ਸੈੱਟ ਕਰਵਾ ਕੇ ਦੇ ਮੈਂ ਤੇ ਅੱਲਾਹ ਕਰੇ ਖੈਰ ਸੋਕ ਤਾਂ ਆਏ ਤਾਂ ਹੋ ਜਾਊਗਾ ਸਹੀ ਵਿਆਹ ਸਿਰ ਤੇ ਆ ਤਾਂ ਸੂਰ ਨਹੀਂ ਮੈਨੂੰ ਤੁਸੀਂ ਲੈ ਕੇ ਦਿੱਤਾ ਤਾਂ ਅੱਲਾਹ ਰਹਿਮ ਕਰੇ ਕਮਮਦਾ ਤੂੰ ਆ ਕਿ ਮੈਂ ਕਮਮਨੀ ਆ ਤੂੰ ਲੈ ਕੇ ਦੇਣੇ ਸਾਨੂੰ ਕਿ ਤੁਸੀਂ ਚਾਹ ਦਿਓ ਗੱਲ ਗਲਤ ਹੋ ਗਈ ਆ ਥੋੜੇ ਹੈ ਨਾ ਉਹ ਕਹਿੰ ਆਪ ਹੀ ਪਾਉ ਪੇ ਕਲਹਾੜੀ ਮਾਰ ਲਈ ਉਹ ਵਾਲਾ ਸਾ ਮੈਂ ਕਵਾੜੀ ਮਾਰ ਕੇ ਪੈਰਾ ਦਾ ਆਪ ਹੀ ਵੜ ਲਿਆ ਇਹ ਬਚਪਨ ਹਨਾ ਯਾਦ ਹਲੇ ਵੀ ਕਰਦਾ ਨਾ ਮम्मा ਲੈ ਕੇ ਅੰਦੀ ਹੁੰਦੀ ਸੀ ਕਪੜੇ ਦੀ ਦਰ ਬੇਬੇ ਉਹ ਤਾਂ ਟਾਈਮ ਦੀ ਗੱਲ ਆ ਓਦਾਂ ਦੇ ਪਾ ਲਿੰਦਾ ਸੀ ਤੇ ਹੁਣ ਇਹ ਖੁਦਮੁਖਤਿਆਰ ਆ ਕਮੁੰਦਾ ਵੀ ਆਪਦੀ ਮਰਜ਼ੀ ਦੇ ਪਾ ਸਕਦਾ ਬੇਬੇ ਮੈਨੂੰ ਸਹੀ ਚੀਜ਼ ਤੇ ਕੀ ਦੱਸਿਓ ਮੈਂ ਆਪਦੇ ਪਸੰਦ ਦੇ ਕਦੇ ਕਪੜੇ ਬਹੁਤੇ ਪਾਏ ਹ ਹਲੇ ਵੀ ਹਲੇ ਵੀ ਤੁਸੀਂ ਲਿਆ ਕੇ ਦੋ ਤਾਂ ਮੈਂ ਨਹੀਂ ਪਾਉਣਾ ਨਹੀਂ ਪਾਏ ਮੇਰੀ ਪਸੰਦ ਦੇ ਪਾਏ ਆ ਉਹ ਤੁਹਾਡੀ ਪਸੰਦ ਦੇ ਪਾਏ ਨਾ ਮਤਲਬ ਹੁਣ ਤੱਕ ਜਿੰਨੀ ਦੇਰ ਮੈਨੂੰ ਹੋ ਗਈ ਆ ਮੈਂ ਐਡਾ ਵੱਡਾ ਹੋ ਗਿਆ ਹੱਲੇ ਵੀ ਬੇਬੇ ਕੋਈ ਵੀ ਚੀਜ਼ ਲੈ ਕੇ ਹੁੰਦੀ ਆ ਤਾਂ ਮੈਨੂੰ ਮਤਲਬ ਪਰਸਨਲੀ ਉਹ ਚੀਜ਼ ਪਸੰਦੀ ਹੁੰਦੀ ਆ ਤਾਂ ਮੈਂ ਚੁੱਪ ਕਰਕੇ ਪਾ ਲੈਣਾ ਮਤਲਬ ਉਹ ਨਖਰੇ ਵਾਲਾ ਸਾਹਬ ਨਹੀਂ ਹੋਗਾ ਮੈਂ ਹਲੇ ਵੀ ਆਪਦੇ ਰਣੇ ਨਿੱਕਾ ਬਣਿਆ ਹੋਇਆ ਵਾ ਨਾ ਤਾਂ ਕਰਕੇ ਪਾ ਲੈਂਦਾ ਨਹੀਂ ਆਗਾ ਦੱਸੋ ਹਾਂ ਮੜਾਈ ਹਾਂ ਨਿੱਕਾ ਯਾ ਸਾਡੇ ਵਾਸਤੇ ਛੋਟਾ ਜਿਹਾ ਬੱਚਾ ਜਿਹੜਾ ਹੁੰਦਾ ਵਾ ਉਹ ਹੀ ਆ ਚਲੋ ਚਾਹ ਦਿਓ ਪਾ ਕੇ ਜਾਲਾ ਵੀ ਹੋ ਗਿਆ ਮੈਨੂੰ ਬੱਚਾ ਹੀ ਲੱਗਣਾ ਮੈਨੂੰ ਲੱਗਦਾ ਦੇਦੇ ਨੇ ਨਾ ਵਿਆਹ ਦਾ ਸੋਚਿਆ ਆ ਬੱਸ ਬੇਬੇ ਸਾਰੇ ਪਤਾ ਕੀ ਕਹਿੰਦੇ ਆ ਕਹਿੰਦੇ ਬਲੌਗਾਂ ਦਾ ਵਿਆਹ ਵੀ ਵਿਖਾਇਓ ਮੈਂ ਕਿਹਾ ਇੱਥੇ ਹੋਊਗਾ ਤੇ ਬਲੌਗ ਬਣਨਗੇ ਵਿਆਹ ਦੇ ਇਨਸ਼ਾਅੱਲਾ ਹੋਊਗਾ ਕਿਉਂ ਨਾ ਹੋਊਗਾ ਨਾ ਉਮੀਦ ਤੇ ਨਹੀਂ ਹੋਣਾ ਚਾਹੀਦਾ ਨਹੀਂ ਨਾ ਉਮੀਦ ਬੰਦਾ ਮੈਂ ਕਹਿੰਦਾ ਇੰਨਿਆ ਸਾਲਾਂ ਦਾ ਹੋ ਗਿਆ ਮੈਂ ਮੈਂ ਪੁੱਛਿਆ ਮੈਂ ਕਿੰਨੇ ਸਾਲਾਂ ਦਾ ਹੋ ਗਿਆ ਇਹ ਇੰਨਿਆ ਦਾ ਕਿੰਨੇ ਸਾਲਾਂ ਦਾ ਹੋ ਗਿਆ ਮੈਂ ਕਿਹਾ ਇੰਨੇ ਸਾਲ ਚਲੋ ਏਦਾਂ ਕਰਨਾ ਇੰਨੇ ਸਾਲਾਂ ਦਾ ਹੋ ਗਿਆ ਤੇ ਮੈਂ ਕਿਹਾ ਹੁਣ ਵਿਆਹ ਤੋਂ ਹੁਣ ਕੁਰਬਾਨੀ ਕਰਨਾ ਮੈਨੂੰ ਨਹੀਂ ਜਿੰਨੇ ਵੀ ਐਕਟਰ ਆ ਜਿੰਨੇ ਵੀ ਸਾਰੇ ਆ ਕੈਮਰੇ ਅੱਗੇ ਉਹਦੇ ਹੋਰ ਹੀ ਦੱਸਦੇ ਹੈਗੇ ਅਸੀਂ ਕਿੰਨੇ ਸਾਲਾ ਦੇ ਹੋਗੇ ਤੇ ਅਸੀਂ ਵੀ ਨਹੀਂ ਦੱਸਣਾ ਹੈਗਾ ਅਸੀਂ ਕਿੰਨੇ ਸਾਲਾਂ ਦੇ ਮੈਂ ਉਹਦਾ ਨਹੀਂ ਠੀਕ ਐਡਾ ਵੱਡਾ ਤਾਂ ਨਹੀਂ ਹੈਗਾ ਮੈਂ ਮਤਲਬ ਉਮਰ ਉਹਦਾਂ ਤਾਂ ਮੈਂ ਕਮੈਂਟਾਂ 'ਚ ਦੱਸਿਓ ਕਿ ਇਹਦੀ ਉਮਰ ਨੰਗਦੀ ਜਾਂਦੀ ਹੈ ਕਿ ਉਮਰ ਸਹੀ ਆ ਵਾਹ ਓ ਯਾਰ ਮਤਲਬ ਇਹ ਲੈਵਲ ਤੇਰਾ ਮਤਲਬ ਕਮੈਂਟਾਂ 'ਚ ਦੱਸਿਓ ਵੀ ਉਮਰ ਆਪਦੇ ਕਮੈਂਟਾਂ 'ਚ ਦੱਸਿਓ ਇਹਦੀ ਆਪਦੇ ਨਹੀਂ ਸਾਡੇ ਕਮੈਂਟਾਂ 'ਚ ਦੱਸਿਓ ਇੱਕ ਕਮੈਂਟਾਂ 'ਚ ਤੁਸੀਂ ਦੱਸਿਓ ਕਿ ਇਹਦੀ ਉਮਰ ਨੰਗਦੀ ਜਾਂਦੀ ਹੈ ਕਿ ਹੁਣ ਸਹੀ ਆ ਇਹਦੀ ਵਿਆਹ ਦੀ ਯਾਰਾ ਕਹਿ ਦਿਓ ਮਿਹਰਬਾਨੀ ਯਾਰ ਕਿਆ ਦਿਓ ਫਵਾਰੇ ਚਲਾ ਦਿਓ ਵੀ ਤੇਰੀ ਉਮਰ ਨੰਗਦੀ ਜਾਂਦੀ ਆ ਮਾਤਾ ਇਹਦਾ ਵਿਆਹ ਕਰ ਦਿਓ ਤਾਂ ਸ਼ਾਇਦ ਇਹਨਾਂ ਨੂੰ ਘਰ ਵਾਲੇ ਨੇ ਮੇਰੇ ਤੇ ਮੇਤੇ ਤਰਸਾ ਜਾਵੇ ਤਾਂ ਮੈਂ ਕੁਰਬਾਨੀ ਤੋਂ ਬਾਜੂਆਂ ਤੇ ਮੇਰਾ ਵਿਆਹ ਹੋ ਜਾਵੇ ਮਜ਼ਾਕ ਲੱਗਿਆ ਐਡਾ ਕੋਈ ਚੱਕਰ ਨਹੀਂ ਹੈਗਾ ਮੈਂ ਤਾਂ ਐਵੇਂ ਸ਼ੁਗਲ ਹੋਣਾ ਵਿਆਹ ਦੇ ਕਰਕੇ ਕਿਉਂਕਿ ਜਦੋਂ ਬਸ ਜੀ ਹਾਂ ਉਦੋਂ ਕਰਦਾ ਵਿਆਹ ਇਹਨੂੰ ਜਦੋਂ ਜਦੋਂ ਕਦੇ ਗਵਾਂਡੀਆਂ ਦਾ ਵਿਆਹ ਹੁੰਦਾ ਨਾ ਉਦੋਂ ਕਹਿੰਦਾ ਵੀ ਸਾਡੇ ਹਮਾਰੇ ਵੀ ਬੈਂਡ ਬਾਜਾ ਸ਼ਹਿਨਾਈ बजਣੀ ਚਾਹੀਏ ਤਾਂ ਉਧਰ ਕਿਉਂ बज ਰਹੀ ਹੈ ਚਲੋ ਖੈਰ ਚਾਹ ਦਿਓ ਬੇਬੇ ਪਾ ਕੇ ਤਾਂ ਇਹ ਨਿਬੜੇ ਕੰਮ ਲੋ ਜੀ ਚਾਹ ਆਪਣੀ ਗਈ ਪੈ ਤਾਂ ਦੋ ਬੇਬੇ ਪਾ ਦੋ ਹਾਂ ਓਏ ਬੜੇ ਬਣਾਏ ਸੀ ਆ ਗਿਆ ਮੈਨੂੰ ਕਿਸੇ ਬੜੀ ਬਣਾਤੀ ਲੈ ਆ ਗਿਆ ਲਫੈਂਡ ਆ ਗਿਆ ਇਹਦੇ ਬਾਰੇ ਕੁਝ ਨਹੀਂ ਸੋਚਣਾ ਇਹ ਮੋਟਰਸਾਈਕਲਾਂ ਦਾ ਕੰਮ ਸਿੱਖੂ ਮੈਂ ਤਾਂ ਹਿਸਾਬ ਲਾ ਲਿਆ ਹਾਂ ਮੈਨੂੰ ਵੀ ਇਹ ਲੱਗਦਾ ਵਾ ਸੀਰੀਅਸਲੀ ਚਲੋ ਦਿਓ ਚਾਹ ਲਾ ਬੋ ਕਹਿੰਦੇ ਨਕਾਮ ਬਣਾਏ ਆ ਸਾਰੇ ਵਲੌਗ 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 ਇਹ ਬੇਬੇ ਕਹਿੰਦੇ ਦੀ ਵਲੌਗ ਨਹੀਂ ਬਲੌਕ ਬਲੌਕ ਇਹਨੇ ਨਕਾਮ ਬਣਾਏ ਆ ਅੱਜ ਚੱਲਿਆ ਨਹੀਂ ਇਹ ਤੇ ਪੜਨ ਦੇ ਬਾਰੇ ਤੇ ਵੀ ਚੱਲਦਾ ਅਸੀਂ ਇਹਦਾ ਕੀ ਸੋਚੀਏ ਅਸੀਂ ਇਹਦਾ ਮੋਟਰਸਾਈਕਲ ਦਾ ਕੰਮ ਸਿੱਖੀਏ ਬਸ ਚਲੋ ਖੈਰ ਅੱਜੋ ਚੱਲੀਏ ਚਾਹ ਪੀਏ ਜਿਹੜਾ ਪੁਰਾਣਾ ਆ ਉਹ ਤੋਂ ਬਾਅਦ ਆਪਾਂ ਨਿਕਲਦੇ ਆਂ ਲੋ ਜੀ ਚਾਹ ਰੈਡੀ ਆਹ ਲੋ ਬਾਜੀ ਇਹ ਮੁੰਡਾ ਸਾਡਾ ਪਟਵਾਰੀ ਲੱਗ ਗਿਆ ਪਟਵਾਰੀਆਂ ਪਟਵਾਰੀ ਕਿੱਥੇ ਨਹੀਂ ਡਿਵੀਜ਼ਨ ਇੰਚਾਰਜ ਪਟਵਾਰੀ ਦੇ ਥੱਲੇ ਨੇ ਆਪਣੇ ਸਾਰੇ ਵੱਡੀਆਂ ਗੱਲਾਂ ਮੈਂ ਡਿਊਨ ਇਨਚਾਰਜ ਹਾਂ ਚਾਹ ਪਿਆ ਰਿਹਾ ਚਲੋ ਘੈਂ ਹੈ ਤੂੰ ਚਾਹ ਪੀ ਤਾਂ ਫਿਰ ਇਹ ਚਾਹ ਪੀ ਕੇ ਆਪਾਂ ਜਾਣੇ ਤਾਂ ਸੂਰਜ ਵੀ ਉਹ ਠਾਂ ਗਿਆ ਤਾਂ ਫਿਰ ਆਪਾਂ ਮੋਜੇ ਸਾਹਿਬ ਨੂੰ ਜਾ ਕੇ ਉਹ ਥੋੜਾ ਚਾਲੂ ਵੀ ਕਰਨਾ ਤੇਜ਼ ਕਰਨਾ ਕਿਉਂਕਿ ਤੇਜ਼ ਨਹੀਂ ਹੁੰਦਾ ਆਹੋ ਜਾਣਾ ਪੈਣਾ ਅਛੇ ਤੁਸੀਂ ਚਾਹ ਪੀਏ ਤਾਂ ਫਿਰ ਆਪਾਂ ਜਾਣੇ ਮੋਜਾ ਲੂ ਮੋਜਾ ਉਹ ਉੱਥੇ ਰੰਦਾ ਠੀਕ ਹੈ ਜੀ ਤਾਂ ਬਸ ਪੀ ਕੇ ਤਾਂ lettes go ਲੋ ਜੀ ਇੱਧਰ ਆ ਗਏ ਆ ਤੇ ਠੰਡ ਠੁੰਡ ਦੀ ਵਾਵਾ ਹੋ ਗਈ ਆ ਉਤੋਂ ਹੁੱਡੀ ਆਪਾਂ ਪਾ ਲਈ ਆ ਤੇ ਇਸ ਟਾਈਮ ਹਨੇਰਾ ਹੋ ਚੱਲਣਾ ਉਹ ਬਾਈ ਲੱਗਾ ਹੋਇਆ ਆ ਵੇਖੋ ਜੀ ਆ ਕਰ ਕਰਾ ਕੇ ਹਟਿਆ ਆਪਦੇ ਜਣੇ ਇਹ ਆ ਕਿਲੇ ਜਿਹੜੇ ਸੀ ਨਾ ਇਹ ਸਾਰੇ ਪੱਟ ਕੇ ਤਾਂ ਉਹਨੇ ਉਥੋਂ ਸਫਾਇਆ ਕੀਤਾ ਵਾ ਕਰਾਇਆ ਕਹਿੰਦੇ ਸੀ ਘੰਟੇ ਬਾਅਦ ਲੈ ਆ ਜੀ ਉਹ ਪੱਠਾ ਆਪਣੇ ਇਥੇ ਲਾਗੇ ਉਹ ਇਟਾਂ ਛੱਟਾਂ ਜਿਹੜੀਆਂ ਚੁੱਕਦੇ ਆ ਤਾਂ ਉਹ ਥਾਂ ਸਾਫ਼ ਪਧਰਾ ਕਰਦੇ ਪਏ ਸੀ ਤੇ ਕਹਿੰਦਾ ਘੰਟੇ ਬਾਅਦ ਲੈ ਜਾਓ ਮੁੜ ਕੇ ਹੁਣ ਹਨੇਰਾ ਮੈਂ ਕਹਾਂ ਵੀ ਆਪਾਂ ਹੁਣ ਕਰਦੇ ਆ ਸਵੇਰੇ ਕਿਉਂਕਿ ਹੁਣ ਹਨੇਰਾ ਹੋ ਗਿਆ ਵੀਡੀਓ ਨਹੀਂ ਬਣਨੀ ਆਪਣੀ ਵਲੌਗ ਵੀ ਨਹੀਂ ਕੰਟੀਨਿਊ ਹੋ ਸਕਦਾ ਤਾਂ ਉਦੋਂ ਕੰਮ-ਸ਼ਾਮ ਵੀ ਵਾ ਲੰਮਾ ਚੜਾ ਆਇਆ ਨਾ ਠੰਡ ਹੋ ਜਾਂਦੀ ਫਿਰ ਤੁਹਾਨੂੰ ਪਤਾ ਰਾਤ ਨੂੰ ਵਾਲੀਬਾਲ ਤੇ ਜਾਣਾ ਹੁੰਦਾ ਸੋ ਆ ਚੱਕਰ ਆ ਵਾਲੀਬਾਲ ਵਾਲਾ ਵੀ ਐਸਾ ਕੀੜਾ ਕਿ ਇਹ ਮਰਦਾ ਨਹੀਂ ਹੈਗਾ ਭਾਈ ਤਾਂ ਹੁਣ ਇਹ ਕਹਿੰਦੇ ਵੀ ਆ ਵੀ ਕਹਿੰਦੇ ਸੀ ਮੱਜਾਂ ਜੜੀਆਂ ਵਾ ਇਹ ਸਵੇਰੇ ਛੱਡਣੀਆਂ ਵਾ ਮਾਸ਼ੱਲਾ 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 ਮੁੰਡਾ ਤਾਂ ਕੀ ਕਰ ਰਿਹਾ ਸੋ ਸਾਡਾ ਲਾਲਾ ਨਹੀਂ ਤਰੱਕੀ ਕਰ ਰਿਹਾ ਮੈਂ ਤਾਂ ਤਰੱਕੀ ਕਰ ਰਿਹਾ ਹੈ ਤੇ ਬਸ ਇਹ ਜਿਹੜਾ ਸਵੇਰੇ ਵਾਈਂਡ ਅਪ ਹੋਊਗਾ ਬਾਕੀ ਲੈਟਾਂ ਛੱਟਾਂ ਵਾਲਾ ਸਵੇਰੇ ਆਜੂਗਾ ਲੈਟਾਂ ਵਾਲਾ ਥਾਂ ਦੇਖ ਜੂਗਾ ਤੇ ਅੱਗੇ ਐਸਟੀਮੇਟ ਦੱਸ ਜੂਗਾ ਬਈ ਨਾ ਹੈ ਬੇਬੀ ਖਾਏ ਬੇਬੀ ਮੈਂ ਵਖੋਨਾ ਬੇਬੀ ਕੁਛੜ ਚੱਕ ਨਾ ਫਿਰ ਵਖੋਨਾ ਤੇ ਉਹ ਥਾਂ ਵੀ ਜਿਹੜਾ ਵਾ ਉਹ ਆਪਣਾ ਸਵੇਰੇ ਸਾਫ ਹੋ ਜਾਊਗਾ ਸੋ ਹੋ ਕੇ ਸਾਰਾ ਨਿਬੜ ਜਾਊਗਾ ਹੈ ਪ੍ਰਾਲੀ ਚਾ ਕੇ ਪ੍ਰਾਲੀ ਨੂੰ ਧੂਣੀ ਵੇਹੇ ਲਾ ਦਿਓ ਤੇ ਜਿਹਨੇ ਮੰਗਵਾਈ ਜੇ ਉਹਨੇ ਤੁਹਾਨੂੰ ਲਾ ਦੇਣੀ ਨਹੀਂ ਸਾਨੂੰ ਕਾਹਦੋ ਲੈਣੀ ਆ ਤੂੰ ਤਾਂ ਸਾੜਨਾ ਵੀ ਨਹੀਂ ਮਰੇ ਜਿੱਡਾ ਤੂੰ ਹੈਗਾ ਇਹ ਤਾਂ ਕੀੜਿਆਂ ਨੇ ਵੀ ਨਹੀਂ ਖਾਣਾ ਹੈ ਮੈਂ ਕਿ ਅੰਡਰਗਰਾਊਂਡ ਜਸ਼ਨ ਹੋਣਾ ਹੈ ਅੰਡਰਗਰਾਊਂਡ ਜਸ਼ਨ ਹੋਣਾ ਕਹਿੰਦਾ ਜਿੱਦਣ ਆ ਮਰਿਆ ਨਾ ਪਿਆਲੇ ਕਬਰਸਤਾਨ ਵਾਲਾ ਜਿਹੜਾ ਸਾਡਾ ਕਬਰਸਤਾਨ ਆ ਉੱਥੇ ਜਸ਼ਨ ਹੋਣਾ ਕੀੜਿਆਂ ਨੇ ਅੰਡਰਗਰਾਉਂਡ ਹੀ ਕਹਿਣਾ ਪਹੁੰਚੋ ਪਹੁੰਚੋ ਸੇਲਾ ਆ ਗਿਆ ਕਬਰਾਂ 'ਚ ਖਾਓ ਇਹਨੂੰ ਯਾਰ ਕਸਮ ਹੈ ਓਏ ਉਹਨਾਂ ਦੀ ਤਾਂ ਦਾਵਤ ਹੀ ਹੈਣੀ ਆ ਇਹ ਮੁੱਕਣਾ ਵੀ ਨਹੀਂ ਮਹੀਨਾ ਹੈਲੋ ਇਹਦਾ ਮਹੀਨਾ ਨਹੀਂ ਮੁੱਕਣਾ ਚਲੋ ਘੈਰ ਇਹ ਤਾਂ ਨਹੀਂ ਜਾਨ ਛੜਾ ਲੈਣਾ ਚਲੋ ਘੈਰ ਅਸੀਂ ਤਾਂ ਤੀਸਰੇ ਦਿਨ ਕਹਿੰਦਾ ਜਾਨ ਛੜਾ ਲੈਣੀ ਹੈ ਉਹਨਾਂ ਕੋ ਮਹੀਨਾ ਨਹੀਂ ਮੁੱਕਣਾ ਕੀੜਿਆਂ ਕੋ ਤਾਂ ਚਲੋ ਖੈਰ ਇਹ ਨਿਬੜੀਆਂ ਚੀਜ਼ਾਂ ਤਾਂ ਸਵੇਰੇ ਜਿਹੜਾ ਆਪਾਂ ਵਲੌਗ ਦੁਬਾਰਾ ਕੰਟੀਨਿਊ ਆਪਦਾ ਅਗੋਂ ਕਰਦੇ ਜਿਹੜੀਆਂ ਲੈਟਰ ਸ਼ਰਟਾਂ ਹੋਣਗੀਆਂ ਸਿਰੇ ਬਿੱਦ ਭਰਨੀ ਆ ਉਹ ਲਫਾਫਿਆਂ ਜਾਂਦੇ ਵਿੱਚ ਉਹ ਵੀ ਨਾਲ ਵਿੱਚ ਇਨਕਲੂਡ ਕਰਾਂਗੇ ਇਨਸ਼ਾਅੱਲਾ ਸੋ ਜਿਹੜਾ ਜਿਹੜਾ ਕੰਮਕਾਰ ਹੋਇਆ ਆਪਾਂ ਨਾਲ ਦੀ ਨਾਲ ਤੁਹਾਨੂੰ ਵਿਖਾਉਂਦੇ ਰਾਵਾਂਗੇ ਸੋ ਨਵੇਂ ਵਲੌਗ 'ਚ ਮਿਲਦੇ ਆ ਨਵੇਂ ਦਿਨ ਬਹੁਤ ਥੈਂਕ ਯੂ ਬਹੁਤ ਸ਼ੁਕਰੀਆ ਅੱਲਾਹ ਹਾਫੀਜ਼ ਤੇ ਆ ਤੁਹਾਡਾ ਬੇਬੀ ਠੀਕ ਆ ਜੀ ਲਓ ਜੀ ਬਾਏ ਬਾਏ